ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਤੁਹਾਨੂੰ ਦਿਖਾਲਦੇ ਹਾਂ ਤਾਜ਼ੀਆਂ ਸੂਈਆਂ ਝੋਟੀਆਂ, ਬਹੁਤ ਚੰਗੀਆਂ ਕੁਆਲਿਟੀ ਵਾਲੀਆਂ। ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂਗੇ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਜੀ। ਤੇ ਵੇਖਿਓ ਵੀਡੀਓ, ਕਰਿਓ ਸੰਪਰਕ, ਨੰਬਰ ਸਾਡਾ ਸਕਰੀਨ ਤੇ ਵੀ ਚੱਲੂਗਾ। ਤੇ ਚੰਗੀਆਂ ਝੋਟੀਆਂ ਜੀ ਆਪਣੇ ਤੋਂ, ਚੰਗੀ ਕੁਆਲਿਟੀ ਵਾਲੀਆਂ। ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦੱਸਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਹਾਂ। ਤੇ ਕੱਲੀ ਕੱਲੀ ਦੀ ਵੀਡੀਓ ਪੂਰੀ ਵੇਖਿਓ ਜੀ, ਸਾਰੀ ਤੁਹਾਨੂੰ ਨਾਲ ਡਿਟੇਲ ਸ਼ੇਅਰ ਕਰਦੇ ਹਾਂ। ਵੇਖੋ ਜੀ, ਕਿਆ ਬਾਤਾਂ ਨੇ ਕੱਟੀਆਂ ਦੀਆਂ। ਵੇਖੋ ਜੀ, ਕਰੋ ਜੀ ਚੈੱਕ। ਤੇ ਹੋਰ ਭਲਵਾਨ ਸਾਹਿਬ ਜੀ?
ਮਹਾਰਾਜ, ਹੋਰ ਵੀਰ ਜੀ ਕੀ ਹਾਲ ਜੀ?
ਬਹੁਤ ਵਧੀਆ ਭਲਵਾਨ ਸਾਹਿਬ।
ਠੀਕ ਠਾਕ ਜੀ?
ਤੁਸੀਂ ਸੁਣਾਓ, ਕਾਇਮ ਸਿਹਤਾਂ?
ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਦਰਸ਼ਨ ਕੱਲ ਦਿੱਤੇ ਸੀ ਜੀ।
ਅੱਛਾ ਅੱਛਾ।
ਕੱਲ ਕੱਟੀਆਂ ਚਾਰ ਬਾਬੇ ਦੀ ਮਿਹਰ ਨਾਲ ਛਡਾਈਆਂ ਸੀ।
ਠੀਕ ਠੀਕ, ਹਾਂਜੀ ਹਾਂਜੀ।
ਤੇ ਇੱਕ ਬੰਦਾ ਹੀ ਲੈ ਗਿਆ, ਮੋਗੇ ਚਲ ਗਈਆਂ।
ਠੀਕ ਹੈ, ਠੀਕ।
ਹਾਂ।
ਠੀਕ ਹੈ, ਬੜੀ ਕਿਰਪਾ ਹੋਈ ਮਹਾਰਾਜ ਦੀ।
ਤੇ ਵੱਢਣ ਵਾਲਿਆਂ ਤੋਂ ਛਡਾਈਆਂ, ਬਹੁਤ ਹੀ ਚੰਗੇ ਜਾਨਵਰ ਸੀ।
ਹਾਂਜੀ।
ਤੇ ਅੱਜ ਆਪਾਂ ਵਿਖਾ ਦੇਣੀਆਂ ਤਿੰਨ ਝੋਟੀਆਂ।
ਠੀਕ ਹੈ, ਠੀਕ ਹੈ।
ਤਿੰਨੇ ਤਾਜ਼ੀਆਂ ਸੂਈਆਂ।
ਠੀਕ ਹੈ।
ਤੇ ਚੰਗੀ ਕੁਆਲਿਟੀ ਵਾਲੀਆਂ ਤੇ ਚੰਗੇ ਕੋਕੇ ਪੀਸ।
ਠੀਕ ਹੈ।
ਹਾਂਜੀ।
ਤੇ ਨਗੀਨੇ ਲਿਆਂਦੇ ਵੇ ਸਾਰੇ ਵੀਰ ਜੀ, ਹੈਂ? ਟੌਪ ਦੇ ਨਗੀਨੇ ਹੈ। ਛੋਟੂ ਜੀ।
ਹੋਰ?
ਠੀਕ ਹੈ, ਕਾਇਮ ਹੈ? ਕਾਇਮ ਹੈ।
ਦੋ ਦੰਦ ਕੱਟੀ।
ਠੀਕ ਹੈ ਵੀਰ ਜੀ।
10 ਕਿਲੋ ਬੋਲਾ।
ਠੀਕ ਹੈ ਜੀ।
HF ਗਾਂ।
ਆਈ ਸਦਕੇ।
ਲਓ ਜੀ।
ਲਓ ਜੀ, ਵੇਖੋ ਤੋਹਫਾ, ਤੋਹਫੇ, ਤੋਹਫੇ ਵੀਰ ਜੀ ਨਗੀਨੇ। ਖੋਲੋ ਛੋਟੂ ਜੀ।
ਵੇਖੋ।
ਪਤਾ ਨਹੀਂ ਕਿੱਥੋਂ ਵੀਰ ਸਾਡਾ ਲੈ ਆਉਂਦਾ ਇਹੋ ਜਿਹੇ ਤੋਹਫੇ, ਕੱਢ ਕੱਢ ਕੇ ਲਿਆਉਂਦਾ। ਵੇਖੋ ਨਗੀਨਾ ਟੌਪ ਦਾ ਜੀ। ਹਾਂਜੀ, ਠੰਡੀਆਂ। ਬਰਫ, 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 ਇਹਨੂੰ ਕਹਿੰਦੇ ਬਰਫ। ਤੋਰੋ ਵੀਰ ਜੀ।
ਚਾਰੂ ਵੇਖ ਲਾ, ਮੂੰਹ ਹੀ ਨਹੀਂ ਪੱਟਦੀਆਂ।
ਵੇਖੋ ਜੀ।
ਵਾਲੀਆਂ।
ਵੇਖੋ ਨਗੀਨੇ।
ਵੇਖੋ ਜੀ।
ਵੇਖੋ ਜੀ, ਕੋਕੇ ਪੀਸ। ਵੇਖੋ ਲੇਵਾ।
ਥੱਲੇ ਵੀ ਪੰਡ।
ਲੇਵਾ ਵੇਖੋ। ਵੇਖੋ ਜੀ, ਬੋਰੇ ਹੀ ਆ, ਤੋਹਫੇ ਹੀ ਆ।
ਹੈਗੀ ਕਿ ਨਹੀਂ ਕੱਟੀ?
ਮੈਂ ਹਾਂ ਵੀਰ ਜੀ, ਨਗੀਨਾ ਵੇਖੋ ਵੀਰ ਜੀ, ਪੰਡਾ ਹੀ ਪਾਈ ਫਿਰਦੀ ਹੈ ਜੀ।
ਇਹ ਖਲੋ ਜਾ, ਇਹ ਲੈ ਭਲਵਾਨਾ ਵਿਖਾ ਵੇ।
ਇਹ ਵੇਖੋ ਵੀਰ ਜੀ।
ਇਹ ਬਿੰਦੀਆਂ ਵਾਲਾ ਲੇਵਾ।
ਵੇਖੋ ਬਿੰਦੀਆਂ ਵਾਲਾ ਲੇਵਾ ਵੀਰ ਜੀ।
ਵੇ ਠੰਡੀ।
ਵੇਖੋ ਬਰਫ, ਬਰਫ। ਵੇਖੋ, ਵੇਖੋ।
ਫੇਰ ਵੇਖ, ਇੱਕ ਹੋਰ ਚੀਜ਼ ਵਿਖਾ ਦੀ। ਓਰੀਜਨਲ ਦੋਂਦੀ।
ਵੇਖੋ, ਵੇਖੋ ਵੀਰ ਜੀ, ਠੰਡੀ।
ਆ ਵਿਖਾ ਦੂੰ, ਵਿਖਾ।
ਵੇਖੋ ਵੀਰ ਜੀ, ਤੋਹਫੇ।
ਦੋ ਦੰਦ।
ਇਹਨੂੰ ਕਹਿੰਦੇ ਤੋਹਫੇ।
ਦਿਖੇ? ਵਿਖਾ ਦੇ ਚੰਗੀ ਤਰ੍ਹਾਂ, ਇਹ ਨਾ ਕੋਈ ਕਹੇ ਵੀ ਚਾਰ ਦੰਦ ਆ।
ਵੇਖੋ ਠੰਡੀ ਸੀਲ ਬਰਫ। ਵੇਖੋ ਨਗੀਨਾ ਵੀਰ ਜੀ, ਨਿੱਕੇ ਨਿੱਕੇ ਸਿੰਗ। ਟੌਪ ਦਾ ਨਗੀਨਾ ਜਿਹਨੂੰ ਕਹਿੰਦੇ।
10 ਕਿਲੋ ਬੋਲਾ ਕੱਟੀ ਕੋ।
ਠੀਕ ਹੈ ਵੀਰ ਜੀ।
ਠੰਡਾ।
ਠੰਡਾ। ਤਾਂ ਮਗਰ ਵੀਰ ਜੀ ਕੀ ਇਹਦਾ, ਕੱਟੀ ਕਟਾ?
ਕਟਾ।
ਆਈ ਸਦਕੇ, ਚੋਬਰ ਆ ਗਿਆ ਮਗਰ, ਹੈਂ?
ਚੋਬਰ ਆ ਗਿਆ।
ਆਈ ਸਦਕੇ। ਠੀਕ ਹੈ ਜੀ।
ਕੱਟੀ ਚੰਗੀ ਭਲਵਾਨਾ।
ਨਹੀਂ ਵੀਰ ਜੀ, ਕੋਈ ਸ਼ੱਕ ਨਹੀਂ, ਕੋਈ ਤੋੜ ਬੰਨ ਹੀ ਨਹੀਂ ਵੀਰ ਜੀ।
ਬਸ।
ਹਾਂਜੀ।
ਉਹਦਾ ਕੱਟੀ ਹੰਕਾਰ ਕੋਈ ਮਿਲਣਾ ਆ।
ਬਸ ਬਸ, ਸਹੀ ਗੱਲ। ਘੋਗੇ ਪਿੰਡ ਤੋਂ।
ਘੋਗੇ ਪਿੰਡ ਤੋਂ।
ਘੋਗੇ ਪਿੰਡ ਤੋਂ ਮਿਲਣਾ ਟੌਪ ਦਾ ਨਗੀਨਾ ਹੈ ਛੋਟੂ। ਕਿਤੋਂ ਨਹੀਂ ਮਿਲਦੇ ਇਹੋ ਜਿਹੇ ਨਗੀਨੇ।
ਤੇ ਰੇਟ ਇਹਦਾ ਦੱਸੀਏ ਭਲਵਾਨ ਸਾਹਿਬ?
ਦੱਸੋ, ਦੱਸੋ ਵੀਰ ਜੀ।
ਕਿੰਨੇ ਕੁ ਦੀ ਦੇ ਦਈਏ?
ਮੈਂ ਕਿਹਾ ਵੀਰ ਜੀ, ਨਿੱਕੇ ਇੰਨੇ ਇੰਨੇ ਮੁੱਲ ਕਰਨਾ, ਨਿੱਕੇ ਨਿੱਕੇ।
ਕੱਟੀ ਤੇ ਭਲਵਾਨ ਸਾਹਿਬ ਬਹੁਤ ਜ਼ਿਆਦਾ ਚੰਗੀ ਆ।
ਅੱਛਾ ਜੀ।
ਡੇਢ ਦੀ ਵਿਕ ਜਾਂਦੀ, ਸਹੀ ਗੱਲ।
ਵਿਕਦੀ, ਵਿਕਦੀ ਛੋਟੂ ਜੀ, ਵਿਕਦੀ ਆ, ਕੋਈ ਸ਼ੱਕ ਨਹੀਂ, ਤੋੜ ਬੰਨ ਨਹੀਂ ਕੋਈ ਨਹੀਂ ਯਾਰ। ਇਦਾਂ ਦੀ ਬਰਫ਼ ਤੋਹਫੇ ਕਦੋਂ ਮਿਲਦੇ ਕਿਤੇ? ਨਹੀਂ ਮਿਲਦੇ ਨਗੀਨੇ। ਦੱਸੋ ਵੀਰ ਜੀ।
ਆਪਾਂ ਦੇ ਦਈਏ ਭਲਵਾਨ ਸਾਹਿਬ 1.20 ਦੀ।
ਕੋਈ ਮਾਣ ਤਾਣ ਕਰੋ ਜੀ।
ਤੇਰਾ ਮਾਣ ਤਾਣ ਖੁੱਲ੍ਹਾ ਕਰ ਦੇਣਾ, ਜੋ ਤੂੰ ਕਹੇਂਗਾ।
5000 ਦੀ ਹੈ।
ਨਹੀਂ, ਪੰਜ ਦਾ ਭਲਵਾਨਾ ਛੱਡਿਆ ਤਾਂ ਕੀ ਛੱਡਿਆ?
10 ਹੀ ਜਾਣ ਦੋ ਫਿਰ।
10 ਹੀ ਜਾਣ ਦੇ।
ਆਈ ਸਦਕੇ। ਛੋਟੂ ਜੀ, ਤੁਸੀਂ ਵੀ ਦੱਸ ਦਿਓ ਕੋਈ ਕਰਨ।
ਇੱਕ 10 ਦੀ।
ਇੱਕ ਨਹੀਂ, ਕੋਈ ਮਾਣ ਤਾਣ ਕਰ ਦੋ।
ਦੋ ਹੋਰ ਛੱਡ ਦਈਏ।
ਆਈ ਸਦਕੇ, ਦੋ, ਇੱਕ ਅੱਠ ਦੀ। ਠੀਕ ਹੈ ਵੀਰ ਜੀ।
ਜਮਾਂ ਜਾਇਜ਼ ਆ।
ਬਿਲਕੁਲ ਜਾਇਜ਼ ਵੀਰ ਜੀ, ਟੌਪ ਦਾ ਨਗੀਨਾ।
ਤੇ ਕੱਟੀ ਆ ਗਈ ਦੂਸਰਾ ਸੂਆ।
ਠੀਕ ਹੈ ਜੀ, ਵੇਖੋ ਵੀਰ ਜੀ।
ਓਰੀਜਨਲ।
ਓਰੀਜਨਲ।
ਤੇ ਵੇਖ ਕਿੱਦਾਂ ਪਲੀ ਪਲੋਸੀ।
ਵੇਖੋ ਵੀਰ ਜੀ, ਪਿੱਠ ਪੁੜੇ ਦੀ ਵੇਖੋ ਜੀ, ਕਿਸੇ ਵੀਰ ਨੇ ਚੰਗੀ ਰੀਝ ਨਾਲ ਲਾ ਕੇ ਐਂ ਸਾਂਭੀ ਆ। ਤੇ ਖੋਲੋ ਜੀ ਛੋਟੂ ਜੀ।
ਖੋਲ ਦੋ ਜੀ। 11-12 ਕਿਲੋ ਠੰਡਾ ਦੁੱਧ ਤਿਆਰ ਤੇ ਰਾਜੀ ਝੋਟੀ ਪੂਰੀ ਫੁੱਲ।
ਪੂਰੀ ਰਾਜੀ ਫੁੱਲ।
ਸਿੰਗ ਦੀ ਕੁਆਲਿਟੀ ਜੈਡ ਬਲੈਕ।
ਮੈਂ ਕਿਹਾ ਵੀ ਨਗੀਨਾ, ਟੌਪ ਦਾ ਨਗੀਨਾ ਜਿਹਨੂੰ ਕਹਿੰਦੇ ਆ ਨਾ।
ਅਸਲ ਕੱਟੀ ਕੁਆਲਿਟੀ ਵਾਲੀ।
ਅਸਲ। ਸਹੀ ਗੱਲ ਵੀਰ ਜੀ। ਛੋਟੂ ਜੀ ਖੋਲੋ। ਲਓ ਵੀਰ ਜੀ, ਵੇਖੋ ਟੌਪ ਦਾ ਨਗੀਨਾ ਵੇਖੋ, ਲੇਵਾ ਵੇਖੋ।
ਭਲਵਾਨ ਸਾਹਿਬ।
ਵੇਖੋ।
ਐ ਸਿੱਧਾ ਕਰਕੇ ਕੈਮਰਾ ਵਿਖਾਓ।
ਪੂਰਾ ਮੰਜਾ ਡੱਠਦਾ ਕਿ ਨਹੀਂ ਵੇਖੋ, ਪੂਰਾ ਐ ਬੈੱਡ ਹੀ ਆ ਨਿਰਾ।
ਵੇਖੋ ਭਲਵਾਨ ਸਾਹਿਬ।
ਵੇਖੋ ਜੀ।
ਬਹੁਤ ਜ਼ਿਆਦਾ ਪੋਲੀ।
ਦੂਜਾ ਸੂਆ।
ਨਿਆਣਾ ਚੋਣੀ ਜਾਵੇ, ਵੇਖੋ। ਹੋ ਸਕਦਾ, ਵੇਖੋ। ਲੈ ਆਓ, ਘੁਮਾ ਲਓ।
ਘੁਮਾ ਲਓ, ਘੁਮਾ ਲਓ ਛੋਟੂ।
ਠੀਕ ਹੈ ਜੀ।
ਮੈਂ ਕਿਹਾ ਠੀਕ ਹੈ ਵੀਰ ਜੀ, ਸਿੰਗ ਦੀ ਕੁਆਲਿਟੀ ਵੇਖੋ ਵੀਰ ਜੀ। ਲੈ ਲਓ ਛੋਟੂ ਜੀ।
ਵਿਖਾਓ ਹੁਣ ਬੂਥਾ ਬਾਥਾ ਝੋਟੀ ਦਾ।
ਵੇਖੋ ਵੀਰ ਜੀ, ਵੇਖੋ ਨਿੱਕਾ ਨਿੱਕਾ ਸਿੰਗ ਵੇਖੋ ਵੀਰ ਜੀ, ਦੂਜਾ ਸੂਆ।
ਦੂਜਾ ਸੂਆ।
ਤੇ 11 ਦੀ ਗਾਰੰਟੀ ਵੀਰ ਜੀ।
12 ਦੁੱਧ, 11 ਦੀ ਗਾਰੰਟੀ। ਵੇਖੋ।
ਤੇ ਮਗਰ ਵੀਰ ਜੀ ਇਹਦੇ ਕੀ ਹੈ ਜੀ?
ਮਗਰ ਮੇਲ ਕੱਟਾ ਹੀ ਆ।
ਕੱਟਾ ਹੀ ਆ।
ਵੇਖੋ ਪਰ ਥੱਲਿਓਂ ਵੇਖੋ।
ਤੋਹਫਾ ਵੇਖੋ ਵੀਰ ਜੀ।
ਆਹ ਬੱਚਾ ਜੇ ਮਗਰ।
ਆਹ ਜੇ ਵੀਰ ਜੀ ਚੋਬਰ ਆ ਗਿਆ।
ਉਹਦੇ ਮਗਰ ਆ ਜੇ।
ਠੀਕ, ਉਹਦੇ ਮਗਰ ਪਹਿਲੇ ਹੁੰਦੇ ਆ।
ਆਹ ਵੇਖੋ ਭਲਵਾਨ ਸਾਹਿਬ, ਹੁਣ ਵਿਖਾ ਲਓ। ਝੋਟੀ ਵਿਖਾ।
ਤੋਹਫੇ ਵੇਖੋ ਵੀਰ ਜੀ।
ਠੀਕ ਹੈ ਜੀ।
ਠੀਕ ਆ ਵੀਰ ਜੀ,
ਕੋਈ ਟਾਈਮ ਨਹੀਂ ਲੱਗਾ ਜੇ।
ਅੱਛਾ ਜੀ।
ਸਾਡਾ ਟਾਈਮ ਆ, ਅਸੀਂ ਐ ਟਾਈਮੋ ਟਾਈਮ ਚਵਾਈ ਕਰਦੇ ਜੀ।
ਠੀਕ ਆ ਵੀਰ ਜੀ।
ਤੇ ਕੀਮਤ ਭਲਵਾਨ ਸਾਹਿਬ ਇਹਦੀ ਕਰ ਲਈਏ ਝੋਟੀ ਦੇ 1.40 ਦੀ।
ਹੀਰੇ ਦਾ ਤਾਂ ਕੋਈ ਮੁੱਲ ਹੀ ਨਹੀਂ ਆ।
ਨਹੀਂ ਮੁੱਲ, ਹੀਰਿਆਂ ਦਾ ਕੋਈ ਮੁੱਲ ਨਹੀਂ, ਸਹੀ ਗੱਲ ਛੋਟੂ, ਇਹ ਤੇ ਗੱਲ ਕੋਈ ਸਹੀ ਗੱਲ, ਤੋੜ ਬੰਨ ਨਹੀਂ ਕੋਈ।
ਕੋਈ ਮੁੱਲ ਨਹੀਂ।
ਇਹੋ ਜਿਹੇ ਨਗੀਨੇ ਲੱਭਦੇ ਨਹੀਂ ਯਾਰ, ਲੋਕੀ ਪੈਸੇ ਮਗਰ ਲਈ ਫਿਰਦੇ ਆ, ਨਹੀਂ ਲੱਭਦੇ, ਟੌਪ ਦੇ ਨਗੀਨੇ ਲੱਭਦੇ ਵੀਰ ਜੀ, ਠੰਡੀਆਂ ਬਰਫ਼।
ਸਹੀ ਗੱਲ।
ਇੱਕ ਅੱਗੇ ਪਿੰਡ ਤੋਂ ਮਿਲਦੇ ਆ ਵੀਰ ਜੀ, ਉਹੀ ਓਂਕਾਰ ਸਿੰਘ ਬੋਪਾਰਾਏ।
ਕਿੱਥੇ, ਕਿੰਨੇ ਦੀ ਦੇ ਦਈਏ ਜੀ ਫਿਰ?
ਕਮਾਲ ਦਾ ਐ ਕਰੋ ਵੀਰ ਜੀ, ਨਿੱਕੇ ਨਿੱਕੇ ਮੁੱਲ ਕਰਨੇ ਆ।
40 ਦੀ ਆ।
40 ਦੀ?
ਹਾਂ, ਪੂਛ ਐ ਕਹਿੰਦੇ ਐ ਘੁਮਾਉਣ ਵਾਲੀ ਆ ਲੈ, ਭਾਵੇਂ ਜਿੱਥੇ ਮਰਜ਼ੀ ਘੁਮਾ ਲਓ।
ਪੰਜ ਜਾਂਦੀ ਆ।
ਖੁੱਲ੍ਹਾ ਮਾਣ ਤਾਣ ਤੇਰਾ ਭਲਵਾਨਾਂ ਦਾ।
10।
10 ਹੀ ਕਰਤਾ।
1.30 ਦੀ।
ਛੋਟੇ ਮੁੱਲ ਕਰਦੇ ਆ।
ਹਾਂਜੀ ਛੋਟੂ ਜੀ, ਤੁਸੀਂ ਵੀ ਦੱਸ ਦਿਓ।
ਜੋ ਦੱਸਤਾ ਵਹੀ।
ਨਹੀਂ ਯਾਰ।
ਚੱਲ ਦੋ ਹੋਰ ਛੱਡ ਕਰ।
ਆਈ ਸਦਕੇ। 25 ਦੀ, ਸਵਾ ਦੀ। ਵੇਖੋ ਜੀ ਵੀਰ ਜੀ, 1.25 ਦੀ ਤੇ 11 ਕਿਲੋ ਠੰਡਾ ਕਰਕੇ ਦੁੱਧ।
ਪਰ ਅਸੀਂ ਜਿੰਨਾ ਥੱਲੇ ਦੁੱਧ ਤਿਆਰ ਆ ਨਾ ਪੂਰਾ, ਉਹ ਦਿਖਾ ਲੈਣੇ, ਵੇਖ ਲੇਵਾ।
ਹਾਂਜੀ, ਹਾਂਜੀ। ਵੇਖੋ ਵੀਰ ਜੀ, ਲੇਵਾ ਪੰਡਾ ਹੀ ਪਾਈ ਫਿਰਦੀ। ਵੇਖੋ ਵੀਰ ਜੀ, 11 ਕਿਲੋ 12 ਤੇ 11 ਕਿਲੋ ਠੰਡਾ ਦੁੱਧ। ਠੀਕ ਆ ਜੀ।
ਝੋਟੀ।
ਠੀਕ ਆ ਜੀ।
ਮਗਰ ਕੱਟੀ।
ਮਗਰ ਕੱਟੀ।
10 ਤੋਂ ਬਾਹਰ ਦੁੱਧ ਇਹਦੇ ਕੋਲ ਵੀ ਤਿਆਰ ਜੀ।
ਲਓ ਵੀਰ ਜੀ, ਇਹ ਵੀ ਫੁੱਲ ਵੱਡੀ ਕੱਟੀ ਆ ਜੀ। ਵੇਖੋ ਜੀ ਝੋਟੀ, ਤੇ ਇਹ ਵੀ ਫੁੱਲ ਰਾਜੀ ਵੀਰ ਜੀ।
ਤੇ ਚਾਰ ਦੰਦ ਜੀ।
ਅੱਛਾ ਜੀ।
ਵੱਡੀ ਫੁੱਲ।
ਫੁੱਲ ਵੱਡੀ ਵੀਰ ਜੀ।
ਤੇ 10 ਤੋਂ ਬਾਹਰ ਦੁੱਧ ਤਿਆਰ ਜੀ।
ਠੀਕ ਹੈ ਵੀਰ ਜੀ। ਖੋਲੋ ਛੋਟੂ ਜੀ। ਸਿੰਗ ਦੀ ਕੁਆਲਿਟੀ ਵੀਰ ਜੀ ਵੇਖ ਲਓ।
ਵੱਡੀ ਝੋਟੀ ਜੀ।
ਤੇ ਵੱਡੀ ਝੋਟੀ ਤੇ 10 ਤੋਂ ਬਾਹਰ ਦੁੱਧ ਦੇ ਥੱਲੇ, ਮਗਰ ਕੱਟੀ ਆ ਗਈ ਹੈ ਜੀ। ਇਹ ਵੀ ਵੀਰ ਜੀ ਵੇਖੋ।
ਲੇਵਾ ਵਿਖਾਓ ਤੁਸੀਂ।
ਇਹ ਆ ਵੀਰ ਜੀ ਨਗੀਨੇ। ਲੇਵਾ ਵੇਖੋ ਵੀਰ ਜੀ। ਮੋੜ ਲਓ ਜੀ।
ਇਹ ਭਲਵਾਨ ਸਾਹਿਬ।
ਟੌਪ ਦਾ ਨਗੀਨਾ ਵੀਰ ਜੀ, ਵੇਖੋ ਜੀ, ਪੂਰੀ ਵੱਡੀ ਕੱਟੀ ਹੈ ਜੀ। ਅੱਛਾ, ਹੌਲੀ ਹੌਲੀ, ਥੋੜਾ ਡਰਦੀ ਹੈ।
11 ਕਿਲੋ ਦੇ ਲਾਗੇ ਦੁੱਧ ਹੈਗਾ ਇਹਦੇ ਕੋਲ ਵੀ।
ਠੀਕ ਹੈ ਵੀਰ ਜੀ।
ਚਾਰੂ ਚੂਰੂ ਝੋਟੀਆਂ ਦਾ ਵਿਖਾਓ ਵੀ ਚਾਰੂ ਝੋਟੀਆਂ।
ਵੇਖੋ ਵੀਰ ਜੀ, ਟੌਪ ਦੇ ਨਗੀਨੇ ਵੀਰ ਜੀ ਤਿੰਨੇ। ਤੇ ਇਹਦਾ ਕੋਈ ਵੀਰ ਜੀ ਦੁੱਧ 10 ਤੋਂ ਬਾਹਰ ਦੱਸਣ ਦੇ?
10 ਤੋਂ ਬਾਹਰ ਜੀ।
ਠੀਕ ਹੈ ਵੀਰ ਜੀ।
ਲੇਵਾ ਵੇਖੋ ਕਿੱਥੋਂ ਸਟਾਰਟ ਕਰਦੀ, ਅੱਗੋਂ ਵੇਖੋ ਤੁਸੀਂ।
ਵੇਖੋ ਵੀਰ ਜੀ।
ਠੀਕ ਹੈ ਜੀ।
ਠੀਕ।
ਇਹ ਝੋਟੀ ਜਿਹੜੀ ਆ ਚੰਗੀ ਆ।
ਅੱਛਾ ਜੀ।
ਇਹਦੀ ਕੀਮਤ ਥੋੜੀ ਜਿਹੀ ਜ਼ਿਆਦਾ ਜੀ।
ਅੱਛਾ ਜੀ।
ਇਹਦੀ ਕੀਮਤ 1.5 ਕਰਦੇ ਆ।
ਅੱਛਾ ਜੀ, ਕੋਈ ਮਾਣ ਤਾਣ?
ਜੋ ਕਰ ਦੇਗਾ ਭਲਵਾਨਾ ਤੂੰ।
5 ਜਾਂਦੀ ਹੈ।
ਮੈਂ ਕਹਿੰਦਾ 5 ਦਾ ਤੈਨੂੰ ਕਹਿਣਾ ਹੀ ਨਹੀਂ ਛੱਡਣਾ ਤੈਨੂੰ।
10 ਹੀ?
10 ਹੀ ਛੱਡ।
1.40 ਦੀ ਵੀਰ ਜੀ। ਛੋਟੇ ਜੀ, ਤੁਸੀਂ ਵੀ ਦੱਸ ਦਿਓ।
1.40 ਦੀ तो चलो दो ਛੱਡ ਦਿਓ।
5 ਹੀ ਛੱਡੀਏ, 35 ਦੀ।
1.35।
ਛੋਟੇ ਕਰਦੇ ਯਾਰ।
ਨਹੀਂ ਵੀਰ ਜੀ, ਸਹੀ ਗੱਲ ਵੀਰ ਜੀ। ਨਹੀਂ, ਕੋਈ ਸ਼ੱਕ ਨਹੀਂ ਵੀਰ ਜੀ।
ਮੁੱਲ ਹੀ ਛੋਟੇ ਕਰਨੇ।
ਟੌਪ ਦਾ ਨਗੀਨੇ ਵੀਰ ਜੀ ਤਿੰਨੇ ਹੈ।
ਮਗਰ ਵੀ ਕੱਟੀ ਜੇ, ਚੌਗੀ ਝੋਟੀ ਜੇ, 11 ਕਿਲੋ ਦੁੱਧ ਜੇ।
ਆਪ ਵੀ ਕੱਟੀ ਤੇ ਮਗਰ ਵੀ।
ਆਈ ਸਦਕੇ, ਆਪ ਵੀ ਕੱਟੀ ਤੇ ਮਗਰ ਵੀ ਕੱਟੀ, ਸਹੀ ਗੱਲ।
ਝੋਟੀ ਕੋਲ 12 ਕਿਲੋ ਦੁੱਧ ਚੋ ਕੇ ਲਿਆਂਦਾ, ਕਿਲੋ ਦੁੱਧ ਘੱਟ ਦੱਸਣ ਡਿਆ, 11।
11।
ਹਾਂ, ਆਹ ਝੋਟੀ ਕੋਲ 10 ਕਿਲੋ ਦੁੱਧ ਜੇ।
ਠੀਕ।
ਠੰਡਾ ਬੋਲਾ।
ਠੀਕ ਹੈ ਵੀਰ।
ਚੌਥੇ ਪੰਜਵੇਂ ਦਿਨ ਦੀ ਸੂਈ।
ਠੀਕ ਹੈ, ਤਿੰਨੇ ਟੌਪ ਦੇ ਨਗੀਨੇ ਵੀਰ ਜੀ, ਤੇ ਦੋਵਾਂ ਮਗਰ ਆ ਗਏ ਚੋਬਰ, ਤੇ ਉਹਦੇ ਮਗਰ ਆ ਗਈ ਕੱਟੀ, ਜਿਹੜੀ ਤੀਜੇ ਨੰਬਰ ਤੇ ਵਿਖਾਈ ਝੋਟੀ ਆਪਾਂ ਜੀ।
ਬਹੁਤ ਚੰਗੀਆਂ ਝੋਟੀਆਂ ਜੀ ਤਿੰਨੇ।
ਠੀਕ ਹੈ ਵੀਰ ਜੀ।
ਬਾਕੀ ਨੰਬਰ ਆਪਣਾ 9779283441, 9779283441।
ਠੀਕ ਹੈ ਵੀਰ ਜੀ।
ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਵੀਰ ਜੀ।
ਨੰਬਰ ਆਪਣਾ 97792 83441।
83 ਠੀਕ।
9779283441।
ਸਕਰੀਨ ਤੇ ਵੀ ਚੱਲੂਗਾ ਜੀ।
ਬਾਕੀ ਧੰਨਵਾਦ ਆ ਵੀਰਾਂ ਦਾ, ਇੰਨਾ ਪਿਆਰ ਦਿੰਦੇ ਆ।
ਸਹੀ ਗੱਲ ਹੈ ਵੀਰ ਸਤਿ ਸ਼੍ਰੀ ਅਕਾਲ ਵੀਰ ਜੀ।
ਜੀ। ਸਾਰਿਆਂ ਦਾ ਧੰਨਵਾਦ ਆ।
ਠੀਕ ਹੈ ਸਤਿ ਸ਼੍ਰੀ ਅਕਾਲ ਜੀ।
ਭਲਵਾਨ ਸਾਹਿਬ। ਮਿਹਰਬਾਨੀ ਤੁਹਾਡੀ, ਤੁਸੀਂ ਟਾਈਮ ਕੱਢਦੇ ਜੋ।
ਠੀਕ ਹੈ ਵੀਰ ਜੀ, ਕੋਈ ਨਹੀਂ ਵੀਰ ਜੀ, ਭਰਾਵਾਂ ਨਾਲ ਹੀ ਤੈਨੂੰ ਪਤਾ ਵੀ ਜੈ ਜੈਕਾਰਾਂ ਵਾ। ਠੀਕ ਹੈ ਵੀਰ ਜੀ ਫਿਰ, ਹੈਂ?
ਬਹੁਤ ਚੰਗੀਆਂ।
ਟੌਪ ਦੇ ਨਗੀਨੇ ਵੀਰ ਜੀ।
ਬਾਹਰ ਵੀ ਝਾਤੀ ਮਰਵਾ ਦਿਓ।
ਲਓ ਵੀਰ ਜੀ, ਬਾਹਰ ਮਰਾ ਦੇਣੇ ਜੀ।
ਇਹ ਨਾ ਕੋਈ ਕਹੇ ਵੀ ਇਹੋ ਤਿੰਨੇ ਪਾਈਆਂ।
ਨਹੀਂ ਨਹੀਂ ਵੀਰ ਜੀ, ਬਾਬੇ ਬੁੱਢੇ ਸਾਹਿਬ ਦੀ ਫੁੱਲ ਕਿਰਪਾ। ਵੇਖੋ ਵੀਰ ਜੀ, ਟੌਪ ਦੇ ਨਗੀਨੇ, ਸਾਰੀਆਂ ਚਾਰੂ ਝੋਟੀਆਂ ਵੀਰ ਜੀ, ਟੌਪ ਦੇ ਨਗੀਨੇ। ਵੇਖੋ, ਆ ਮੀਣੀ ਆ ਗਈ।
ਜੀ, ਦੋ ਦੰਦ।
ਠੀਕ ਹੈ ਵੀਰ ਜੀ।
ਵਿਖਾਵਾਂਗੇ ਅਗਲੀ ਵੀਡੀਓ 'ਚ। ਵਿਖਾ ਲਓ ਲੱਸਣ
ਵੇਖੋ ਵੀਰ ਜੀ, ਨਗੀਨਾ ਵੀਰ ਜੀ।
ਦੋ ਦੰਦ ਕੱਟੀ ਆ।
ਠੀਕ ਹੈ ਵੀਰ।
ਵਿਖਾਵਾਂਗੇ ਫੇਰ ਤੁਹਾਨੂੰ।
ਠੀਕ ਹੈ ਵੀਰ ਜੀ।
ਹਾਂ, ਬਾਕੀ ਠੀਕ ਹੈ ਭਲਵਾਨ ਸਾਹਿਬ।
ਠੀਕ ਹੈ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ ਵੀਰ ਜੀ।